ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਤੇ ਮੇਰਾ ਛੋਟਾ ਭਰਾ ਪਾਣੀ ਲੈਣ ਜਾ ਰਹੇ ਹਾਂ। ਰਾਣਾ ਜੀ, ਚੱਲੀਏ ਪਾਣੀ ਲੈਣ?
Let's go friends.
ਕੀ ਆ ਸਾਡੀ ਬਾਈਕ, ਤੇ ਇੱਥੋਂ ਏਦਾਂ ਰੱਖ ਕੇ ਅਸੀਂ ਕੈਨੀਆਂ ਅਸੀਂ ਬਹਿਨੇ ਆ, ਏਦਾਂ ਲੱਤ ਕੱਢ ਕੇ ਖੜ ਜਾ, ਬਹਿ ਲੈਂਦੇ। ਹੁਣ ਜਾਂਦੇ ਆ ਜੀ ਪਾਣੀ ਲੈਣ।
3 ਕਿਲੋਮੀਟਰ 4 ਬਣ ਜਾਂਦਾ ਸਾਨੂੰ ਆਉਣਾ ਜਾਣਾ, ਇਹ ਜਾਣਾ ਜਾਣਾ, ਆਉਣਾ ਜਾਣਾ 8 ਕਿਲੋਮੀਟਰ ਆ ਸਾਡਾ, 4 ਕਿਲੋਮੀਟਰ ਜਾਣ ਜਾਣਾ।
ਹਰ ਦੂਜੇ ਦਿਨ ਅਸੀਂ ਪਾਣੀ ਲੈਣ ਜਾਣਾ ਹੁੰਦਾ।
ਹਾਂ,
ਤੇ ਗਰਮੀਆਂ ਦੇ ਵਿੱਚ ਤਾਂ ਹਫ਼ਤੇ ਦੇ ਵਿੱਚ ਪੰਜ ਪੰਜ ਗੇੜੇ ਲੱਗ ਜਾਂਦੇ ਆ। ਤੇ ਸਿਆਲਾਂ 'ਚ, ਸਿਆਲਾਂ 'ਚ।
ਸਿਆਲਾਂ 'ਚ 2 ਹਫ਼ਤੇ 'ਚ।
ਉਹ ਰਿਹਾ ਵੀ ਨਲਕਾ, ਉਹ ਰਿਹਾ। ਐਡੀ ਦੂਰ ਜਾਣਾ ਆਉਣਾ ਔਖਾ। ਆ ਨਲਕਾ ਸੁੱਕ ਗਿਆ ਬਈ। ਭਰ ਲੀਆਂ ਕੈਨੀਆਂ ਵੀ, ਭਰ ਲੀਆਂ ਕੈਨੀਆਂ। ਹੁਣ ਅਸੀਂ ਕੈਨੀਆਂ ਰੱਖਾਂਗੇ ਇੱਥੇ। ਵੇਖੋ, ਇਹ ਮਹਾ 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 ਪਹੁੰਚਿਆ ਨਿੱਕਾ ਆ। ਚੱਲ ਬਈ, ਅਸੀਂ ਪਹੁੰਚ ਚੁੱਕੇ ਆ ਜੀ ਘਰੇ। 2 ਮਿੰਟ ਖੜ ਗਾਇਸ। ਵੀਰੇ, ਅਸੀਂ ਘਰੇ ਆ ਗਏ।
ਆ ਸਾਡਾ ਬੰਦਾ ਆਇਆ ਲੈਂਦਾ ਜੀ।
ਬਈ ਜਗ੍ਹਾ ਨਹੀਂ ਹੈਗੀ, ਲੈਣਾ ਹੀ ਪੈਂਦਾ। ਤੇ ਹੁਣ ਘਰੇ ਲੈ ਕੇ ਆਏਗਾ? ਗਾਵਾਂ ਠਾ ਤੂੰ, ਮੈਂ ਗਾਵਾਂ ਠਾਉਣਾ ਉਹ ਵਾਲੀਆਂ ਤੇ ਘਰੇ ਲੈ ਕੇ ਆਊਗਾ। ਬਈ ਪਾਣੀ ਤਾਂ ਘਰੇ ਲੈ ਆਂਦਾ ਤੇ ਆ ਕੈਨੀ ਇੱਥੇ ਰੱਖ ਗਿਆ ਮੇਰੇ ਵੰਡੇ ਦੀ। ਹੁਣ ਮੇਰੀ ਵਾਰੀ ਆ, ਮੈਂ ਕੈਨੀ ਉੱਥੇ ਰੱਖ ਕੇ ਤੁਹਾਨੂੰ ਮਿਲਦਾ। ਬਈ ਮੈਂ ਦੋਨੇ ਕੈਨੀਆਂ ਲੈ ਕੇ ਆਇਆ ਬਈ, ਆ ਇੱਕ ਵੀ ਕੈਨੀ ਨਹੀਂ ਲੈ ਕੇ ਆਇਆ, ਕੈਨੀ ਨਹੀਂ ਇੱਕ ਵੀ ਲੈ ਕੇ ਆਇਆ। ਦੇਖ ਲਓ ਬਈ, ਅਸੀਂ ਸਵੇਰੇ ਉੱਠਦੇ ਆਂ ਸਾਰ ਬ੍ਰਸ਼ ਕਰਦੇ ਆਂ ਤੇ ਆਹਾ
ਜਦੋਂ ਜਾਗੋ ਉਦੋਂ ਕਰਦੇ।
ਅੱਗੋਂ ਦੱਸ ਵੀ ਦਿਓ, ਜਦੋਂ ਜਾਗੋ ਉਦੋਂ ਬੁਰਸ਼ ਕਰੋ।
ਟਾਈਮ ਕਿੰਨਾ ਹੋ ਗਿਆ? 1 ਵੱਜ ਗਿਆ। 1 ਵਜੇ ਇਹ ਜਾਗਦਾ।
ਟਾਈਮ ਕਿਹੜਾ ਬਸ 1 ਵਜੇ ਜਾਗਦਾ ਅੱਧੀ ਦਿਹਾੜੀ।
ਹੋਰ
8 ਮਿੰਟ ਹੋਏ ਕਰਦੇ ਨੂੰ ਇਹਨੂੰ।
ਤੈਨੂੰ ਪੂਰਾ ਸ਼ਾਇਦ ਹਫਤਾ ਹੋ ਗਿਆ ਹੋਣਾ ਇਹਨੇ ਬ੍ਰਸ਼ ਨਹੀਂ ਕੀਤਾ। ਉਵੇਂ ਤਰੇੜਾ ਜੰਮਿਆ ਹੋਇਆ, ਕਹਿੰਦਾ ਮੇਰੀਆਂ ਫੋਟੋਆਂ ਖਿੱਚ, ਤੇ ਫੋਟੋ ਦੇ ਵਿੱਚ ਉਵੇਂ ਦੰਦਾਂ ਤੇ ਲੰਮਾ ਲੰਮਾ ਤਰੇੜਾ। ਰਾਣੇ, ਕੀ ਜਵਾਬ ਦੇਣਾ ਚਾਹੁੰਦੇ ਹੋ
ਜਨਤਾ ਬੁਰਸ਼ ਕਰਿਆ ਕਰੋ।
ਤੂੰ? ਸੱਚੀ ਦੱਸੀ, ਕਿੰਨੇ ਦਿਨਾਂ ਬਾਅਦ ਬ੍ਰਸ਼ ਕੀਤਾ? 2 ਦਿਨਾਂ ਬਾਅਦ ਬ੍ਰਸ਼ ਕੀਤਾ। ਤੇ ਸਾਡੇ ਵਰਗੇ ਸਵੇਰੇ ਉੱਠ ਕੇ ਵੀ ਬ੍ਰਸ਼ ਕਰਦੇ ਆ। ਸਵੇਰੇ 4 ਵਜੇ ਮੈਂ ਜਿਮ ਜਾਣਾ ਸੀ ਨਾ।
ਐਵੇਂ ਨਹੀਂ ਟੂਥਪੇਸਟ 5 ਸਾਲ ਕੱਢ ਜਾਂਦੀ ਭੂਲ ਭੁਲਈਆ 3 ਵਾਂਗੂ।
ਹਾਂ, ਭੂਲ ਭੁਲਈਆ 3 ਦੇ ਵਿੱਚ ਆਉਂਦੇ ਆ, ਜਿਹੜੀ ਹੁਣੇ ਆਪਾਂ ਪਰਸੋਂ ਵੇਖੀ ਆ। ਕਿਵੇਂ ਲੱਗ ਰਿਹਾ ਬ੍ਰਸ਼ ਕਰਕੇ? ਕੀ ਕਹਿਣਾ ਚਾਹੋਗੇ?
ਇਹ ਮੇਰੇ ਉੱਲੀ ਗਈ।
ਬਈ ਉਹ ਦੇਖੋ।
ਉਹ ਨਾ ਮੂਵੀ ਵੇਖਦਾ ਪਿਆ ਏਦਾਂ ਸ਼ਾਲ ਲਾ ਕੇ ਨਾ ਧੁੱਪੇ ਬੈਠ ਕੇ। ਹੁਣ ਅਸੀਂ ਵੀ ਕਣਕ ਦੀਆਂ ਪਰਚੀਆਂ ਕਟਾਉਣ ਜਾਂਦੇ ਹਾਂ, ਦੀਪੂ ਦੀ ਕਣਕ ਲੈਣ ਜਾਣੀ ਆ। ਤੇ ਹੁਣ ਪਾਪਾ ਆਉਂਦੇ ਆ, ਉਹ ਵਿਆਹ ਤੇ ਗਏ ਸੀਗੇ ਤੇ ਉਹਨਾਂ ਨੂੰ ਫੋਨ ਕੀਤਾ ਤੇ ਇਹਨੂੰ ਵੀ ਜਾਣਾ। ਰਾਣੇ, ਪਾਪਾ ਨੂੰ ਫੋਨ ਕੀਤਾ, ਪਾਪਾ ਆਉਂਦੇ ਪਏ, ਚੱਲੀਏ ਪਰਚੀ ਕਟਾਉਣ। ਮੰਮੀ ਪਾਪਾ ਆ ਗਏ ਸੀਗੇ ਤੇ ਹੁਣ ਬਾਈਕ ਆ ਗਈ ਆ ਤੇ ਹੁਣ ਅਸੀਂ ਚੱਲਦੇ ਆ ਆਪਦੇ ਦੋਸਤ ਘਰੇ, ਉਹਨੂੰ ਉੱਥੋਂ ਨਾਲ ਜਾ ਕੇ ਅਸੀਂ ਡੀਪੂ ਦੀ ਕਣਕ ਲਿਆਉਣੇ ਆ, ਨਾਲੇ ਪਰਚੀ ਕਟਾਉਣੇ ਆ।
ਹਾਂ ਕੀ ਦੱਸਾਂ ਯਾਰ ਬਾਈ,
ਅਸੀਂ ਕਣਕ ਦੀ ਪਰਚੀ ਕਟਾਉਣ ਆਏ ਸੀਗੇ ਤੇ ਅੱਜ ਬਈ ਤਿੰਨਾਂ ਦਿਨਾਂ ਪਹਿਲਾਂ ਵੀ ਆਂਦੇ ਸੀਗੇ ਕਿ ਬਾਅਦ ਚੋਂ ਆਓ ਜੇ, 2 ਦਿਨਾਂ ਬਾਅਦ ਆਓ ਜੇ।
ਅੱਜ ਫਿਰ ਗੱਚਾ ਵੱਜ ਗਿਆ।
ਅੱਜ ਫਿਰ ਗਏ, ਅੱਜ ਫਿਰ ਕਹਿੰਦੇ ਆ ਕਿ 2 ਦਿਨਾਂ ਬਾਅਦ ਕਟੀਜੂਗੀ, ਤਿੰਨਾਂ ਦਿਨਾਂ ਬਾਅਦ ਕਟੀਜੂਗੀ।
ਤਿੰਨਾਂ ਦਿਨਾਂ।
ਇਹ ਕੋਈ ਗੱਲ ਥੋੜੋ ਨਾ, ਜੇ ਕਣਕ ਦੇਣੀ ਤੁਸੀਂ ਸਿੱਧੀ ਦੇ ਦਿਓ, ਜਿਹੜੀ 3-4 ਮਹੀਨਿਆਂ ਬਾਅਦ ਆਉਂਦੀ ਉਹ ਵੀ ਨੱਪਣ ਨੂੰ ਫਿਰਦੇ ਆ। ਮੈਂ ਆਇਆ ਸੀ ਜੀ ਆਪਦੇ ਦੋਸਤ ਘਰੇ, ਇਹ ਮੇਰੇ ਨਾਲ ਪਰਚੀ ਕਟਾਉਣ ਨਹੀਂ ਸੀ ਗਿਆ ਕਿਉਂਕਿ ਪਰਚੀ ਕਟੀਚੀ ਤਾਂ ਹੈ ਨਹੀਂ ਸੀ। ਇਹਨਾਂ ਜਿਹੜਾ ਸਾਡਾ ਅੰਕਲ ਆ ਉਹ ਟਾਈਮ ਨਾਲ ਕਟਾ ਆਇਆ ਸੀ। ਤੇ ਹੁਣ ਅਸੀਂ ਚੱਲੇ ਹਾਂ ਅੱਡੇ ਤੇ ਕੁਝ ਖਾਣ ਨੂੰ ਲੈਣ। ਇਹ ਜੀ ਸਾਡੀ ਜਿਵੇਂ ਆਪਾਂ ਕਹਿ ਦਈਏ ਨਾ ਇੱਕ ਗਲੀ ਦਾ ਮੁੰਡਾ ਹੁੰਦਾ ਜਿਹਦੇ ਤੋਂ ਸਾਰੇ ਜਣੇ ਕੰਮ ਲੈਂਦੇ ਆ, ਇਹ ਉਹ ਮੁੰਡਾ, ਇਹਦੇ ਤੋਂ ਸਾਰੇ ਜਣੇ ਕੰਮ ਲੈਂਦੇ ਆ ਗਲੀ ਗਵਾਂਢ ਵਾਲੇ। ਜਿਹੜਾ ਵੀ ਜੀ ਕਰਦਾ ਬਈ ਆਹ ਲਿਆ ਦੇ, ਬਈ ਆਹ ਲਿਆ ਦੇ, ਹਨਾ। ਯਾਨੀ ਕਿ ਇਹਦੇ ਤੋਂ ਹਰ ਇੱਕ ਕੋਈ ਕੰਮ ਲੈਂਦਾ, ਇਹਦੇ ਵਾਰੀ ਕੋਈ ਕੰਮ ਨਹੀਂ ਆਉਂਦਾ ਹੋਣਾ। ਆਉਂਦਾ ਤੇਰੇ ਵਾਰੀ ਕੋਈ ਕੰਮ?
ਮੇਰਾ ਲਹੂ ਵੀ ਅੱਜ।
ਮੈਂ ਕਹਿ ਦਿੱਤਾ ਕਲੀਅਰ ਤੇ ਆਪਣੀਆਂ।
ਉਹ ਮੂਸੇ ਵਾਲੇ ਦਾ ਲਾਉਣਾ।
ਕੋਈ ਚੱਕਰ ਨੀ। ਉਹ ਦੇ ਚਾਬੀ, ਮੈਂ ਕਿੱਕਾਂ ਮਾਰੀ ਜਾਂਦਾ ਯਾਰ।
ਤੇ ਮੂਸੇ ਵਾਲੇ ਦਾ ਗੱਲ ਸੁਣ, ਮੂਸੇ ਵਾਲੇ ਦਾ ਸਟicker ਲਵਾ ਕੇ ਉੱਤੋਂ ਦੀ ਸਮੋਕ ਕਰਾਉਣੀ ਬਸ ਕੱਲੀ।
ਕੋਈ ਨਹੀਂ ਬਾਈ, ਜੋ ਮਰਜ਼ੀ ਕਰਾਈ ਯਾਰ।
ਇੱਥੋਂ ਐ ਐ ਲਵਾ ਕੇ ਦੇ ਤੇ ਉਹ ਫਤਿਹ ਸਿੰਘ ਫਤਿਹ ਲਿਖਾਉਣਾ।
ਫਤਿਹ ਨਹੀਂ
ਫਤਿਹ ਸਿੰਘ।
ਇੱਕ ਇੱਥੇ ਆਹ ਲੈ ਟੇਪ ਲਾਉਣੀ ਆ, ਇੱਕ ਇਹਦੇ ਮੂਹਰੇ ਈਗਲ ਲਾਉਣਾ ਚੜੇਲ ਜੀ।
ਭਰਾ।
ਆ ਕਾ ਟਾਪਾ ਟੇਪ ਲਾਉਣੀ।
ਇੱਕ ਚੀਜ਼ ਹੋਰ,
ਹੁਣ ਜੀ ਅਸੀਂ ਚੱਲੇ ਆ ਜੀ ਆਪਦੇ ਸਰਬ ਦੇ ਯਾਨੀ ਕਿ ਪ੍ਰੈਂਕ ਕਰਨ। ਉਹ ਬਾਹਰ ਸ਼ਹਿਰੋਂ ਆਉਂਦਾ ਪਿਆ ਤੇ ਉਹ ਫਿਰ ਉਹਦੇ ਤੇ ਅਸੀਂ ਪ੍ਰੈਂਕ ਕਰਦੇ ਆ। ਉਹ ਜਦੋਂ ਬੱਸ ਤੋਂ ਉਤਰੂਗਾ ਅਸੀਂ ਉਹਦਾ ਨਾ ਮੋਬਾਇਲ ਲੈ ਕੇ ਭੱਜ ਜਾਂਗੇ, ਜਾਂ ਫਿਰ ਉਹ ਟਾਈਮ ਟੂ ਟਾਈਮ ਜੋ ਹੋਊਗਾ ਅਸੀਂ ਤੁਹਾਨੂੰ ਦਿਖਾ ਦਾਂਗੇ ਜਿੰਨਾ ਕੁ ਦਿਖਿਆ। ਬਾਕੀ ਜੇ ਇੱਦਾਂ ਵੀਡੀਓ ਰਿਕਾਰਡ ਕੀਤੀ ਪਹਿਲੀ ਵਾਰੀ ਕਰਨ ਲੱਗਿਆ, ਔਨ ਕੈਮਰਾ ਪਹਿਲੀ ਵਾਰੀ ਕਰਨ ਲੱਗਿਆ।
ਇਹ ਚੀਜ਼ ਅਸੀਂ ਪਹਿਲੀ ਵਾਰੀ ਕਰਨ ਲੱਗੇ ਆ, ਜਿਵੇਂ ਵੀ ਹੋਈ ਹਨਾ।
ਵੈਸੇ ਇਹੋ ਜਿਹੀ ਕੁੱਤੇ ਭਗਾਈ ਅਸੀਂ ਬਥੇਰੀ ਵਾਰੀ ਕੀਤੀ। ਬਾਕੀ ਤੁਹਾਨੂੰ ਉਦੋਂ ਮਿਲਦੇ ਆ ਉਹਨੂੰ ਸਰਬ ਦੇ ਘਰੇ ਜਾ ਕੇ, ਉਹਦੇ ਛੋਟੇ ਭਰਾ ਨੂੰ ਵੀ ਨਾਲ ਰਲਾਉਣਾ ਅਸੀਂ। ਚੰਗਾ ਜੀ, ਉਦੋਂ ਮਿਲਦੇ ਆ ਜੀ। ਤੁਸੀਂ ਕੀ ਕਹਿਣਾ ਚਾਹੋਗੇ?
ਬਸ ਤੁਹਾਨੂੰ ਦਿਖਾਉਣੇ ਮੈਂ ਤਾਂ
ਉਹ ਫਸ ਜੂਗਾ ਆਪਣੇ ਪ੍ਰੈਂਕ 'ਚ ਕਿ ਨਹੀਂ ਫਸੂਗਾ?
ਫਸਾ ਲੈਣਾ ਸੀ।
ਲੱਗਦਾ ਨਹੀਂ ਯਾਰ, ਹੁਸ਼ਿਆਰ ਬਹੁਤ ਆ ਉਹ। ਬਈ ਕੁਛ ਨਹੀਂ ਦਿੰਦਾ, ਮੈਨੂੰ ਲੱਗਦਾ ਉਹ ਆ ਗਿਆ। ਕਿਵੇਂ ਲੱਗੀ ਹੋਈ ਵੀ?
ਨਹੀਂ ਪਤਾ ਲੱਗ
ਇਧਰ ਮੂੰਹ ਕਰਕੇ ਦੱਸ ਵੀ ਦੇ। ਵਾਹਵਾ ਸੇਕਾ ਪੈ ਗਿਆ ਲੱਗਦਾ ਹੈ ਨਾ। ਇਧਰ ਨੂੰ ਮੂੰਹ ਭਾਈ।
ਜਾ ਏ ਮੈਂ ਗੱਲ ਕਰੀ।
ਮੈਂ ਤਾਂ ਹੈ ਹੀ।
ਠੀਕ ਆ ਭਰਾਵਾ, ਧੌਣ ਮੈਂ ਤਾਂ ਫੜ
ਮੋਬਾਈਲ ਫੜ ਧੌਣ ਧੂਣ ਤਾਂ ਸਿੱਧੀ ਹੁੰਦੀ ਰਹੂਗੀ। ਟਾਈਮ
ਤੋੜਤਾ। ਆ ਵੇਖੋ ਬਾਈ, ਫੋਨ ਤੋੜਤਾ ਮੇਰਾ।
ਵਿਖਾ।
ਆ ਵੇਖੋ, ਫੋਨ ਟੁੱਟ ਗਿਆ।
ਉਹ ਕਿਦੋਂ ਦਾ ਫੋਨ ਟੁੱਟਿਆ ਬਈ ਇਹਦਾ?
ਠੰਡੀ ਲਾ ਦੀ ਮੇਰੀ ਤਾਂ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਬਾਈ ਜੇ ਇਹ ਤਾਂ ਬਈ ਆਉਂਦਾ ਹੀ ਨਹੀਂ, ਕੱਲ ਘਰੇ ਹੋਊਗਾ, ਅੰਕਲ ਕਹਿੰਦਾ ਇਹ ਘਰੇ ਹੋਊਗਾ ਕੱਲ।
ਹਾਂਜੀ ਬਾਈ, ਕੱਲ ਛੁੱਟੀ ਆ ਮੈਨੂੰ, ਕੱਲ ਵਲੌਗ ਬਣਾਵਾਂਗੇ।
ਹਾਂ, ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ।
ਉਹ ਤਾਂ ਪਤਾ ਹੀ ਹੈ ਇਹਨਾਂ ਨੂੰ।
ਹਾਂ, ਧੰਨਵਾਦ ਜੀ, ਧੰਨਵਾਦ। ਕੱਲ ਦੇ ਨਵੇਂ ਵਲੌਗ 'ਚ ਮਿਲਾਂਗੇ।